ਐਕਸੀਡੈਂਟ ਹੋ ਰਿਹਾ ਜੀ ਰੋਡ ਤੇ, ਰੋਡ ਭੀੜਾ ਹੋਣ ਕਾਰਨ ਨਾ ਤਾਂ ਕੋਈ ਸ਼ੈੱਡਾਂ ਨੇ, ਇਸ ਕਰਕੇ ਵੀ ਇਸ ਰੋਡ ਨੂੰ ਸਫਾਈ ਕੀਤੀ ਜਾਵੇ ਜਾਂ ਚੌੜਾ ਕੀਤਾ ਜਾਵੇ।
ਤੁਸੀਂ ਦੇਖ ਰਹੇ ਹੋ SAMANA HULCHAL NEWS TV। ਹੁਣੇ ਹੁਣੇ ਘੱਗਾ ਪਾਤੜਾਂ ਰੋਡ ਤੇ ਦੋ ਕਾਰਾਂ ਦੀ ਆਪਸ ਦੇ ਵਿੱਚ ਖਤਰਨਾਕ ਟੱਕਰ ਹੋਈ ਹੈ। ਖਤਰਨਾਕ ਵੀ ਕੀ ਕਹਿਣਾ ਕਿ ਵੀ ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਬਹੁਤ ਵਾਰ ਕਹਿ ਚੁੱਕੇ ਹਾਂ, ਸੁਨੇਹਾ ਮੈਸੇਜ ਵੀ ਲਾ ਚੁੱਕੇ ਹਾਂ ਕਿ ਵੀ ਇਸ ਰੋਡ ਨੂੰ ਡਬਲ ਕੀਤਾ ਜਾਵੇ, ਜਿੰਨੀ ਜਲਦੀ ਹੋ ਸਕਦਾ ਡਬਲ ਰੋਡ ਕੀਤਾ ਜਾਵੇ। ਹਾਲੇ ਕੁਝ ਹੀ ਦਿਨ ਹੋਏ ਨੇ ਪਟਿਆਲਾ ਰੋਡ ਤੇ ਜਿਹੜਾ ਇਹ ਹਾਦਸਾ ਐਕਸੀਡੈਂਟ ਹੋਇਆ ਸੀ, 7 ਬੱਚੇ ਤੇ ਇੱਕ ਡਰਾਈਵਰ ਸੀ, 8 ਮੌਤਾਂ ਹੋ ਗਈਆਂ ਸੀ ਤੇ ਉਸ ਤੋਂ ਬਾਅਦ ਵੀ ਕਿੰਨੇ ਹਾਦਸੇ ਵਾਪਰ ਚੁੱਕੇ ਨੇ। ਤੇ ਉਸ ਤੋਂ ਬਾਅਦ ਅੱਜ ਪਾਤੜਾਂ ਰੋਡ ਤੇ ਜਿਹੜੀ ਇਹ ਘਟਨਾ ਵਾਪਰੀ ਆ, ਨਾ ਵਾਪਰੀ ਉਹ ਘਟਨਾ ਹੈ ਕਿ ਵੀ ਜਿਹਦੇ 'ਚ ਪਤਾ ਲੱਗਿਆ ਕਿ ਵੀ ਇੱਥੇ ਜਿਹੜੇ ਰਾਹਗੀਰ ਖੜੇ ਸੀਗੇ, ਭਰਾਵਾਂ ਨੇ ਦੱਸਿਆ ਤੇ ਮੰਗ ਕੀਤੀ ਹੈ ਕਿ ਰੋਡ ਨੂੰ ਡਬਲ ਕੀਤਾ ਜਾਵੇ। ਤੇ ਇੱਕ ਗੱਡੀ ਵਾਲੇ ਡਰਾਈਵਰ ਦੀ, ਡਰਾਈਵਰ ਸੀ ਪਤਾ ਨਹੀਂ ਮਾਲਕ ਸੀ, ਸਾਨੂੰ ਉਸ ਦਾ ਨਾਮ ਨਹੀਂ ਪਤਾ, ਮਾਲਕ ਸੀਗਾ ਜੀ ਅਨੀਲ ਨਾਮ ਦੱਸਦੇ ਨੇ, ਉਹਦੀ ਲੱਤ ਵੀ ਫ੍ਰੈਕਚਰ ਹੋ ਗਈ ਹੈ।
ਡਾਕਟਰ ਅਨਿਲ ਕੁਮਾਰ।
ਡਾਕਟਰ ਅਨੀਲ ਕੁਮਾਰ ਨੇ, ਭਰਾ ਦਾ ਕਹਿਣਾ ਹੈ ਕਿ ਵੀ ਅਨੀਲ ਕੁਮਾਰ ਡਾਕਟਰ ਨੇ, ਉਹਨਾਂ ਦੀ ਲੱਤ ਵੀ ਫ੍ਰੈਕਚਰ ਹੋ ਗਈ ਹੈ। ਅਸੀਂ ਦੁਬਾਰਾ ਫਿਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਮੰਗ ਕਰਦੇ ਆ ਤੇ ਰਾਹਗੀਰਾਂ ਦੀ ਤੇ ਪਿੰਡ ਵਾਸੀਆਂ ਦੀ ਇਹੀ ਮੰਗ ਹੈ ਕਿ ਇਸ ਰੋਡ ਨੂੰ ਜਲਦੀ ਤੋਂ ਜਲਦੀ ਰੋਡ ਨੂੰ ਡਬਲ ਕੀਤਾ ਜਾਵੇ ਤਾਂ ਜੋ ਜਿਹੜੇ ਇਹ ਐਕਸੀਡੈਂਟ ਹਾਦਸੇ ਨੇ ਉਹ ਨਾ ਵਾਪਰ ਸਕਣ, ਕਿਉਂਕਿ ਹੁਣ ਜਦੋਂ ਇਹ ਜਿਹੀ ਘਟਨਾ ਵਾਪਰਦੀ ਹੈ, ਬਹੁਤ ਹੀ ਮੰਦਭਾਗੀਆਂ ਘਟਨਾ ਨੇ, ਲੋਕਾਂ ਦੇ ਵਿੱਚ ਡਰ ਦਾ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਲੋਕਾਂ ਨੂੰ ਅਸੀਂ ਬਹੁਤ ਕਹਿੰਦੇ ਆ ਕਿ ਵੀ ਜਿੰਨੀ ਹੌਲੀ ਹੋ ਸਕਦਾ ਹੌਲੀ ਚੱਲੋ, 5-10 ਮਿੰਟ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣਾ। ਫਿਰ ਦੁਬਾਰਾ ਮੰਗ ਕਰਦੇ ਆ ਕਿ ਇਹਨਾਂ ਰੋਡ ਨੂੰ ਡਬਲ ਕੀਤਾ ਜਾਵੇ ਤਾਂ ਜੋ ਇਹ ਘਟਨਾਵਾਂ ਨਾ ਵਾਪਰਨ। ਹੁਣ ਦੇਖਦੇ ਆ ਸਰਕਾਰਾਂ ਇਸ ਪਾਸੇ ਕਦੋਂ ਤੇ ਕਦੋਂ ਗੌਰ ਕਰਦੀਆਂ ਨੇ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ।
ਨੁਕਸਾਨ ਤਾਂ ਜਾਨੀ ਮਾਲੀ ਕਿਤੇ ਦੇਖੋ, ਆਪਾਂ ਜਦੋਂ ਜਾਂਦੇ ਹਾਂ ਕਿਤੇ, ਇਹ ਜੇ ਆਪਾਂ ਬੋਲਾਂਗੇ ਤਾਂ ਹੀ ਕਿਸੇ ਨੂੰ ਪ੍ਰਸ਼ਾਸਨ ਤੱਕ ਗੱਲ ਅੱਪੜੇਗੀ ਨਾ।
ਜੀ ਜੀ।
ਆਪਾਂ ਵੀ ਦੇਖੋ ਰੋਜ਼ ਆਪਾਂ ਸੜਕਾਂ ਤੇ ਰਹਿੰਦੇ ਹਾਂ, ਅਸੀਂ ਹੁਣ ਗੱਡੀ ਚੰਡੀਗੜ੍ਹ ਤੋਂ ਮੁਹਾਲੀ ਤੋਂ ਆਉਂਦੇ ਹਾਂ, ਉੱਥੇ ਵੀ ਪਾਣੀ ਹੈ, ਉੱਥੇ ਵੀ ਬੁਰਾ ਹਾਲ ਹੈ ਜੀ ਸੜਕਾਂ ਦਾ।
ਜੀ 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 ਜੀ। ਕਿ ਵੀ ਸੜਕਾਂ ਤੇ ਜਿਹੜਾ ਖੜਦਾ
ਮੈਂ ਨਾ ਜੀ ਪੁੱਛੋ ਨਾ, ਅਸੀਂ 2.5 ਘੰਟਿਆਂ ਦਾ ਰਾਹ ਹੈ, ਅਸੀਂ ਸਵੇਰ ਦੇ 8 ਵਜੇ ਚੱਲੇ ਹਾਂ, ਹਿਸਾਬ ਲਓ ਕਿੰਨਾ ਸਮਾਂ ਹੋ ਗਿਆ। ਬਹੁਤ ਬੁਰਾ ਹਾਲ ਹੈ। ਤੁਸੀਂ ਵਿਖਾ ਦਿਓ ਪਾਣੀ, ਪਾਣੀ ਵਿਖਾਓ ਵੀ ਕਿਹੜੇ ਹਿਸਾਬ ਨਾਲ ਗੱਡੀਆਂ ਦਾ ਐਕਸੀਡੈਂਟ ਹੋਇਆ। ਜਿਹੜਾ ਚਲੋ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਬਚਾਅ ਹੋ। ਉੱਥੇ ਵੀ ਇੰਨਾ ਬੁਰਾ ਹਾਲ ਹੈ, ਗੱਲਾਂ ਛੱਡ ਦਿਓ ਸੜਕਾਂ ਦਾ। ਅਸੀਂ ਤੁਹਾਨੂੰ 4 ਘੰਟੇ ਹੋ ਗਏ ਨੇ ਸਾਨੂੰ ਮੀਂਹ ਪੈਣ ਦਿਆ, ਬਹੁਤ ਬੁਰਾ ਹਾਲ ਹੈ। ਸਰਕਾਰਾਂ ਨੂੰ ਵੇਖਣਾ ਚਾਹੀਦਾ ਸਮੇਂ ਦੇ ਹਿਸਾਬ ਨਾਲ, ਕਿਸੇ ਨਾ ਕਿਸੇ ਪਾਸੇ ਤੇ ਸਰਕਾਰ ਧਿਆਨ ਦੇ।
ਕਿ ਇਸ ਪਾਸੇ ਧਿਆਨ ਦੇਣਾ ਚਾਹੀਦਾ।
ਗੱਲ ਹੀ ਇਹ ਕਰਦੇ ਆ ਰਹੇ ਤਾਂ ਵੀ ਜਿੰਨੀ ਇਹ ਰੋਡ ਤੇ ਟ੍ਰੈਫਿਕ ਹੈ, ਵੀ ਇਹ ਰੋਡ ਨੂੰ ਉਹ ਆਪਣਾ ਡਬਲ ਕਰਨ, ਕਿਉਂਕਿ ਇਹ ਰੋਡ ਛੋਟਾ ਤਾਂ ਹੈ ਨਹੀਂ ਕੋਈ ਵੀ ਜਾਂ ਕੋਈ ਸਿੰਗਲ ਹੈ ਜਾਂ ਕੋਈ ਮੇਨ ਰੋਡ ਹੈ, ਇਹਨੂੰ ਫੋਰ ਲੇਨ ਬਣਾਇਆ ਜਾਏ। ਤੁਸੀਂ ਆਪ ਦੇਖੋ ਕਿੱਡੇ ਕਿੱਡੇ ਵੱਡੇ ਇਹਦੇ ਟਰੱਕ ਚੱਲਦੇ ਨੇ ਜਾਂ ਸਪੀਡਾਂ ਤੇ ਗੱਡੀਆਂ ਆਉਂਦੀਆਂ, ਫਿਰ ਟੂਲ ਕਟਾ ਕੇ ਅਗਲਾ ਪਿੱਛੋਂ ਆਉਂਦਾ, ਹੌਲੀ ਚੱਲਦਾ ਨਹੀਂ।
ਸਪੀਡ ਤੇ ਗੱਡੀਆਂ ਨੇ, ਕੋਈ ਹੌਲੀ ਨਹੀਂ ਚੱਲਦਾ।
ਇਹ ਰੋਡ ਨੂੰ ਡਬਲ ਕੀਤਾ ਜਾਏ ਜੀ। ਆਪਾਂ ਤੇ ਜਾਂਦੇ ਆਪਣੀ ਪ੍ਰਸ਼ਾਸਨ ਅੱਗੇ ਮੰਗ ਏ। ਦੇਖੋ ਬਹੁਤ ਨੁਕਸਾਨ ਹੁੰਦੇ ਨੇ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਥੋੜ੍ਹੇ ਨਹੀਂ ਹੁੰਦੇ। ਅੱਜ ਕੋਈ ਨਵਾਂ ਐਕਸੀਡੈਂਟ ਨਹੀਂ ਹੋਇਆ, ਪਹਿਲਾਂ ਵੀ ਬਹੁਤ ਹੁੰਦੇ ਨੇ। ਆਪਣੀ ਸਰਕਾਰ ਅੱਗੇ ਮੰਗ ਹੈ ਜੀ, ਇਹਨੂੰ ਰੋਡ ਨੂੰ ਡਬਲ ਕੀਤਾ ਜਾਏ, ਕਿਉਂਕਿ ਇਹ ਜਿਹੜੇ ਵੱਡੇ ਵੱਡੇ ਜੰਮੂ ਖਟੜਾ ਹਾਈਵੇ ਬਣ ਗਿਆ, ਦੂਜਾ ਬਣ ਗਿਆ, ਉਹਨਾਂ 'ਤੇ ਪੈਸਾ ਲਾਉਂਦਾ ਕੋਈ, ਇਹਨਾਂ ਵੱਲ ਵੀ ਧਿਆਨ ਕੀਤਾ ਜਾਏ। ਆਪਾਂ ਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਜੀ, ਆਪਣੀ ਇਹੀ ਅਪੀਲ ਹੈ। ਧੰਨਵਾਦ ਜੀ।
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ ਜੀ, ਕਿਵੇਂ ਹੋਇਆ ਇਹ ਐਕਸੀਡੈਂਟ? ਬਹੁਤ ਮਾੜਾ ਹੋਇਆ।
ਡਾਕਟਰ ਸਾਹਿਬ ਤਾਂ ਆ ਰਹੇ ਜੀ ਸਮਾਣੇ ਪਾਸੋਂ ਜੀ।
ਜੀ।
ਇੱਕ ਇੱਧਰੋਂ ਤੇਜ਼ ਗੱਡੀ ਆ ਰਹੀ ਸੀ ਜੀ, ਉਹ ਪਾਣੀ ਬਚਾਉਣ ਦਾ ਮਾਰਾ ਜੀ ਡਾਕਟਰ ਸਾਹਿਬ ਦੀ ਗੱਡੀ ਦੇ ਵਿੱਚ ਗੱਡੀ ਮਾਰੀ ਜੀ ਡਾਕਟਰ ਸਾਹਿਬ ਦੀ।
ਪਾਣੀ ਸੜਕ ਤੇ, ਕਹਿਣ ਦਾ ਮਤਲਬ ਕਿ ਸੜਕ ਤੇ ਪਾਣੀ ਖੜਾ ਸੀ, ਪਾਣੀ ਤੋਂ ਬਚਣ ਦੇ ਮਾਰੇ ਗੱਡੀਆਂ ਆਪਸ ਵਿੱਚ ਟਕਰਾ ਗਈਆਂ।
ਹਾਂਜੀ। ਹਾਂਜੀ।
ਇੱਧਰ ਮਾਰਿਆ ਕੱਟ ਉਹਨੇ ਕਹਿੰਦਾ ਬਾਈ ਨੇ।
ਕਿਵੇਂ ਦੇਖਦੇ ਹੋ ਜਿਹੜੇ ਇਹ ਨਿੱਤੀ ਹਾਦਸੇ ਐਕਸੀਡੈਂਟ ਵਾਪਰਦੇ ਨੇ?
ਸਾਡੀ ਮੰਗ ਆ ਜੀ ਰੋਡ ਨੂੰ ਡਬਲ ਕੀਤਾ ਜਾਵੇ ਤਾਂ ਕਿ ਇਹ ਹਾਦਸੇ ਘੱਟ ਜਾਣ ਜੀ।
ਅੱਗੇ ਵਾਸਤੇ ਨਾ ਹੋਵੇ ਕੋਈ ਇਹੋ ਜਿਹਾ।
ਧੰਨਵਾਦ ਜੀ। ਕਿਵੇਂ ਦੇਖਦੇ ਹੋ ਵੀਰ ਜੀ, ਜਿਵੇਂ ਨਿੱਤੀ ਕੋਈ ਨਾ ਕੋਈ ਪਟਿਆਲਾ ਰੋਡ ਤੇ ਤੇ ਹੁਣ ਪਾਤੜਾਂ ਰੋਡ ਤੇ ਵੀ ਐਵੇਂ ਐਕਸੀਡੈਂਟ ਹੋਣ ਲੱਗ ਗਏ ਨੇ, ਕਿਵੇਂ ਦੇਖਦੇ ਹੋ ਤੇ ਕੀ ਮੰਗ ਕਰਦੇ ਹੋ?
ਇਹ ਵੀਰੇ ਡੇਲੀ ਹੁੰਦੇ ਨੇ ਐਕਸੀਡੈਂਟ, ਤੇ ਇਹ ਡਬਲ ਹੋ ਜੇ ਰੋਡ ਬਹੁਤ ਵਧੀਆ ਹੋ ਜੂਗਾ ਜੀ।
ਕਿ ਵੀ ਤੁਹਾਡੀ ਵੀ ਇਹੀ ਮੰਗ ਹੈ ਕਿ ਸਰਕਾਰ ਨੂੰ ਚਾਹੀਦਾ ਕਿ ਵੀ ਜਲਦੀ ਤੋਂ ਜਲਦੀ ਇਸ ਰੋਡ ਨੂੰ ਡਬਲ ਕੀਤਾ ਜਾਵੇ ਤਾਂ ਜੋ ਜਿਹੜੇ ਇਹ ਹਾਦਸੇ ਐਕਸੀਡੈਂਟ ਵਾਪਰਦੇ ਨੇ ਕਿ ਵੀ ਇਹ ਘਟਨਾਵਾਂ ਨਾ ਵਾਪਰਨ, ਬਚਾਅ ਹੋ ਜਾਵੇ।
ਹਾਂਜੀ, ਡਬਲ। ਬਚਾਅ ਹੋ ਜੇ ਜੀ ਅੱਗੇ।
ਤੇ ਹੋਰ ਭਰਾਵਾਂ ਨਾਲ ਵੀ ਗੱਲ ਕਰਦੇ ਆ, ਕੀ ਮੰਗ ਕਰਦੇ ਨੇ ਤੇ ਕੀ ਕਹਿੰਦੇ ਨੇ। ਵੀਰ ਜੀ, ਤੁਹਾਡਾ ਨਾਮ?
ਸੋਹਣ ਲਾਲ ਜੀ।
ਸੋਹਣ ਲਾਲ ਜੀ, ਕਿਵੇਂ ਦੇਖਦੇ ਹੋ ਜਿਹੜੇ ਐਕਸੀਡੈਂਟ ਰੋਜ਼ ਹੀ ਹੁਣ ਪਟਿਆਲਾ ਰੋਡ ਤੇ ਪਾਤੜਾਂ ਰੋਡ ਤੇ ਵੀ ਹੁਣ ਇਦਾਂ ਹੀ ਹੋਣ ਲੱਗ ਗਏ ਨੇ?
ਡੇਲੀ ਐਕਸੀਡੈਂਟ ਹੋ ਰਿਹਾ ਜੀ ਰੋਡ ਤੇ, ਰੋਡ ਭੀੜਾ ਹੋਣ ਕਾਰਨ ਨਾ ਤਾਂ ਕੋਈ ਸ਼ੈੱਡਾਂ ਨੇ, ਇਸ ਕਰਕੇ ਵੀ ਇਸ ਰੋਡ ਨੂੰ ਸਫਾਈ ਕੀਤੀ ਜਾਵੇ ਜਾਂ ਚੌੜਾ ਕੀਤਾ ਜਾਵੇ, ਕੁਛ ਸਮਾਂ ਲਈ ਬਚ ਸਕਦਾ। ਵੀ ਇੱਕ ਡਾਕਟਰ ਦੀ ਆਪਣਾ ਇਹਦਾ ਐਕਸੀਡੈਂਟ ਹੋਇਆ, ਇਹਦੀ ਲੱਤ ਫ੍ਰੈਕਚਰ ਹੋ ਗਈ, ਬਾਕੀ ਦੂਜਾ ਬੰਦਾ ਠੀਕ ਆ ਜੀ ਫਿਲਹਾਲ। ਧੰਨਵਾਦ ਜੀ।
ਧੰਨਵਾਦ। ਦੇਖ ਸਕਦੇ ਹੋ ਦੂਰ ਦੂਰ ਤੱਕ ਗੱਡੀ ਦੇ ਡੀਜ਼ਲ ਮਗਲੈਲ ਖਿਲਰੇ ਪਏ ਨੇ ਦੂਰ ਦੂਰ ਤੱਕ। ਕਿੱਥੋਂ ਕਿੱਥੋਂ ਰਾਹਗੀਰਾਂ ਨੇ ਜਾਣਾ ਹੁੰਦਾ ਹੈ। ਅਸੀਂ ਇਹੀ ਮੰਗ ਕਰਦੇ ਹਾਂ ਕਿ ਵੀ ਹੌਲੀ ਚੱਲਿਆ ਕਰੋ, ਜਿੰਨਾ ਹੌਲੀ ਚੱਲੋਗੇ ਕੋਈ 5-10 ਮਿੰਟ ਨਾਲ ਜ਼ਿਆਦਾ ਫਰਕ ਨਹੀਂ ਪੈਣਾ। ਦੂਸਰੀ ਗੱਡੀ ਆ ਸੀ ਜਿਹਦਾ ਗੱਡੀ ਨਾਲ ਜਿਹੜਾ ਐਕਸੀਡੈਂਟ ਹੋਇਆ, ਉਹਦਾ ਨੰਬਰ ਵੀ ਤੁਹਾਨੂੰ ਦਿਖਾ ਦਿੰਨੇ ਆ। ਦੂਸਰੀ ਗੱਡੀ ਦਾ ਨੰਬਰ ਵੀ ਨਹੀਂ ਹੈ, ਇਹਦੇ ਲਿਖਿਆ ਹੋਇਆ ਕੋਈ ਨੰਬਰ ਨਹੀਂ ਹੈ, ਕਰੇਟਾ ਗੱਡੀ ਹੈ। ਤੇ ਜਿਸ ਕਿਸੇ ਵੀਰ ਭਰਾ ਦੇ ਚਲੋ ਉੱਥੇ ਹੁਣ ਨੇੜੇ ਨੇੜੇ ਤੇੜੇ ਹੋਣਗੇ, ਪਰ ਸਾਡੇ ਨਾਲ ਉਹਨਾਂ ਦਾ ਮੇਲ ਨਹੀਂ ਹੋਇਆ। ਪਰ ਦੇਖਿਆ ਜਾਵੇ ਜਿਹੜੀ ਆਹ ਗੱਡੀ ਸੀ ਉਹਦਾ ਨੰਬਰ ਵੀ ਨਹੀਂ ਹੈ।
ਬਿਨਾਂ ਨੰਬਰ ਤੋਂ ਕਰੇਟਾ ਗੱਡੀ ਹੈ। ਦੂਸਰੀ ਗੱਡੀ ਇੱਕ ਨੰਬਰ ਦਾ ਨੰਬਰ ਤੁਹਾਨੂੰ ਦਿਖਾਈ, ਗੱਡੀ ਦਾ ਨੰਬਰ ਤੁਹਾਨੂੰ ਦਿਖਾਈ ਦਿੱਤਾ ਹੈ, ਦੇਖ ਸਕਦੇ ਹੋ। ਤੇ ਤੁਹਾਨੂੰ ਗੱਡੀ ਦਾ ਨੰਬਰ ਵੀ ਦਿਖਾ ਦਿੰਦੇ ਆ ਜਿਹੜੀ ਗੱਡੀ ਹੈ ਇਹ। ਆਵਾਜਾਈ ਬਹੁਤ ਹੀ ਜ਼ਿਆਦਾ ਚੱਲਦੀ ਹੈ। ਆਵਾਜਾਈ ਜ਼ਿਆਦਾ ਚੱਲਣ ਕਰਕੇ ਸਪੀਡਾਂ ਵੀ ਬਹੁਤ ਨੇ। ਇਧਰੋਂ ਦਿੱਲੀ ਵਾਲਾ ਰੋਡ ਵੀ ਸ਼ੁਰੂ ਹੋ ਚੁੱਕਿਆ ਹੈ। ਦੇਖ ਸਕਦੇ ਹੋ ਜਿਹੜੇ ਹਿਸਾਬ ਨਾਲ ਇਹ ਗੱਡੀਆਂ 'ਚ ਗੱਡੀਆਂ ਵੱਜੀਆਂ ਨੇ, ਤਾਂ ਥਾਂ ਥਾਂ ਤੇ ਹੀ ਸੜਕ ਦੇ ਸਕ੍ਰੈਪ ਖਿੰਡੀ ਹੋਈ ਹੈ। ਕਿੰਨਾ ਹੀ ਭਿਆਨਕ ਇਹ ਐਕਸੀਡੈਂਟ ਹੋਏਗਾ। ਤੇ ਇੱਥੋਂ ਜਿਹੜੇ ਭਰਾਵਾਂ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਵੀ ਇਸ ਰੋਡ ਨੂੰ ਡਬਲ ਕੀਤਾ ਜਾਵੇ ਕਿ ਵੀ ਜਿਹੜਾ ਇਹ ਨਿੱਤ ਦੇ ਐਕਸੀਡੈਂਟ ਨੇ, ਹਾਦਸੇ ਨੇ, ਉਹ ਨਾ ਹੋਣ। ਦੇਖ ਸਕਦੇ ਹੋ ਸਾਰੀ ਸੜਕ ਦੇ ਉੱਤੇ ਹੀ, ਜਿੰਨੀ ਥਾਂ ਹੈ ਸਾਰੀ ਸੜਕ ਦੇ ਉੱਤੇ ਹੀ ਗੱਡੀ ਦੇ ਸਕ੍ਰੈਪ ਪੁਰਜੇ ਖਿੰਡੇ ਹੋਏ ਨੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬਹੁਤ ਕਿਹਾ ਕਿ ਵੀ ਹੌਲੀ ਚੱਲਿਆ ਕਰੋ, ਕਿਤੇ 5-10 ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ। 5-10 ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ, ਹੌਲੀ ਚੱਲਣਾ ਚਾਹੀਦਾ ਹੈ, ਕਿਉਂਕਿ ਜਿਹੜਾ ਇਹ ਪ੍ਰਮਾਤਮਾ ਦਾ ਬੜੀ ਮਿਹਰ ਸ਼ੁਕਰ ਰਹੀ, ਪਰ ਪਤਾ ਲੱਗਿਆ ਕਿ ਵੀ ਉਹਨਾਂ ਚੋਂ ਜਿਹੜੀ ਇਹ ਗੱਡੀ ਸੀ, ਇੱਕ ਡਰਾਈਵਰ ਦੀ ਲੱਤ ਵੀ ਟੁੱਟ ਗਈ ਹੈ, ਲੱਤ ਫ੍ਰੈਕਚਰ ਹੋ ਗਈ ਹੈ। ਤੇ ਇਹੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਕਹਾਂਗੇ ਕਿ ਵੀ ਹੌਲੀ ਚੱਲੋ, 5-10 ਮਿੰਟ ਨਾਲ ਕੋਈ ਫਰਕ ਨਹੀਂ ਪੈਣਾ। ਹੁਣੇ ਹੁਣੇ ਸੂਤਰਾਂ ਦੀ ਜਾਣਕਾਰੀ ਸੀਗੀ, ਘੱਗਾ ਪਾਤੜਾਂ ਰੋਡ ਦੇ ਉੱਤੇ ਦੋ ਕਾਰਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਟੱਕਰ ਬਹੁਤ ਹੀ ਭਿਆਨਕ ਸੀ ਤੇ ਜਿਹਦੇ ਵਿੱਚ ਜੈਸੇ ਆ ਕੇ ਪਤਾ ਲੱਗਿਆ ਕਿ ਮਾਲਕ ਦਾ ਸ਼ੁਕਰ ਰਿਹਾ ਕਿ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤੇ ਗੱਲ ਇੱਥੇ ਆ ਕਹਿਣੀ ਬਣਦੀ ਹੈ ਕਿ ਵੀ ਪਹਿਲਾਂ ਵੀ ਅਸੀਂ ਸਰਕਾਰਾਂ ਨੂੰ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ, ਚੈਨਲ ਰਾਹੀਂ ਕਈ ਵਾਰੀ ਸੁਨੇਹਾ ਦੇ ਚੁੱਕੇ ਹਾਂ ਕਿ ਵੀ ਇਸ ਰੋਡ ਨੂੰ ਡਬਲ ਕੀਤਾ ਜਾਵੇ ਤਾਂ ਜੋ ਜਿਹੜੇ ਨਿੱਤ ਦੇ ਇਹ ਐਕਸੀਡੈਂਟ ਹਾਦਸੇ ਵਾਪਰਦੇ ਆ, ਇਹ ਹਾਦਸਿਆਂ ਨੂੰ ਕਿਤੇ ਨਾ ਕਿਤੇ ਠੱਲ ਪੈ ਸਕੇ। ਤੇ ਗੱਲ ਇੱਥੇ ਆ ਵੀ ਕਹਿਣੀ ਬਣਦੀ ਹੈ, ਰੋਡ ਬਹੁਤ ਚੱਲਦਾ ਤੇ ਤੇਜ਼ ਸਪੀਡ ਬਹੁਤ ਹੈ। ਕੋਈ ਨਹੀਂ ਕਹਿੰਦਾ ਕਿ ਵੀ ਅਸੀਂ ਹੌਲੀ ਚੱਲੀਏ। ਦੇਖ ਸਕਦੇ ਹੋ ਜਿੰਨੇ ਵੀ ਰੋਡ ਦੇ ਉੱਤੋਂ ਗੱਡੀਆਂ ਲੰਘ ਰਹੀਆਂ ਨੇ, ਸਪੀਡ ਨਾਲ ਗੱਡੀਆਂ ਲੰਘਦੀਆਂ ਨੇ। ਤੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਪਹਿਲਾਂ ਵੀ ਕਿਹਾ ਸੀਗਾ ਕਿ ਵੀ ਇਸ ਰੋਡ ਨੂੰ ਡਬਲ ਕੀਤਾ ਜਾਵੇ ਤਾਂ ਜੋ ਜਿਹੜੇ ਇਹ ਨਿੱਤ ਦੇ ਇਹ ਹਾਦਸੇ ਐਕਸੀਡੈਂਟ ਹੁੰਦੇ ਆ, ਇਹ ਹਾਦਸਿਆਂ ਤੋਂ ਠੱਲ ਪਾਈ ਜਾ ਸਕੇ। ਪਰ ਸਰਕਾਰਾਂ ਦੀ ਪਤਾ ਨਹੀਂ ਕੀ ਮਜਬੂਰੀ ਹੈ ਜਿਹੜਾ ਕਿ ਵੀ ਹਾਲੇ ਤੱਕ ਕੋਈ ਇਸ ਪਾਸੇ ਧਿਆਨ ਨਹੀਂ ਦੇ ਰਹੀਆਂ। ਦੇਖ ਸਕਦੇ ਹੋ ਜਿਹੜੀ ਕਾਰਾਂ ਦੀ ਟੱਕਰ ਹੋਈ ਹੈ ਕਿੰਨੀ ਭਿਆਨਕ ਸੀ। ਜਿਹੜੇ ਗੱਡੀਆਂ ਦੇ ਸਕ੍ਰੈਪ ਪੁਰਜੇ ਨੇ ਸੜਕਾਂ ਤੇ ਥਾਂ ਥਾਂ ਤੇ ਖਿਲਰੇ ਪਏ ਨੇ। ਦੇਖ ਸਕਦੇ ਹੋ ਬਹੁਤ ਹੀ ਸੜਕ ਦੇ ਉੱਤੇ ਸਾਰੇ ਹੀ ਸਕ੍ਰੈਪ ਖਿੰਡੀ ਪਈ ਹੈ।
ਤੇ ਅਸੀਂ ਪਹਿਲਾਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿਹਾ ਕਿ ਵੀ ਇਸ ਰੋਡ ਨੂੰ ਡਬਲ ਕੀਤਾ ਜਾਵੇ। ਪਤਾ ਨਹੀਂ ਸਰਕਾਰਾਂ ਦੀ ਕੀ ਮਜਬੂਰੀ ਹੈ ਕਿ ਵੀ ਜਿਹੜੇ ਆਏ ਦਿਨ ਨਿੱਤੀ ਹਾਦਸੇ ਵਾਪਰਦੇ ਨੇ ਇਸ ਰੋਡ ਦੇ ਉੱਤੇ। ਦਿੱਲੀ ਰੋਡ ਸ਼ੁਰੂ ਹੋਣ ਕਰਕੇ ਆਵਾਜਾਈ ਬਹੁਤ ਹੀ ਵੱਧ ਚੁੱਕੀ ਹੈ। ਤੇ ਦੂਸਰੀ ਗੱਡੀ ਆ ਹੈ ਜਿਹਦਾ ਕਿ ਵੀ ਐਕਸੀਡੈਂਟ ਹੋਇਆ, ਕਿ ਵੀ ਸੂਤਰਾਂ ਤੋਂ ਜਾਣਕਾਰੀ ਲੈਣੇ ਜਿਹੜੇ ਇੱਥੇ ਭਰਾ ਖੜੇ ਨੇ ਤੇ ਇੱਥੇ ਜਿਹੜੇ ਰਾਹਗੀਰ ਖੜੇ ਨੇ ਇੱਥੇ, ਇਹਨਾਂ ਨਾਲ ਜਦੋਂ ਗੱਲ ਕੀਤੀ, ਉਹਨਾਂ ਕਿਹਾ ਕਿ ਵੀ ਜਾਨੀ ਨੁਕਸਾਨ ਤੋਂ ਬਚੋਇਆ, ਪ੍ਰਮਾਤਮਾ ਦਾ ਸ਼ੁਕਰ ਹੈ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਜਿਸ ਤਰ੍ਹਾਂ ਗੱਡੀਆਂ ਦੀ ਹਾਲਤ ਹੈ ਤੇ ਬਹੁਤ ਵੱਡੀ ਗੱਲ ਹੈ ਕਿ।